ਨਾ ਤੂੰ ਜੱਟ ਲੱਗੇ, ਨਾ ਤੂੰ ਭੰਡ ਜਾਪੇ, ਕਿਹੜੀ ਕੌਮ ਦਾ ਏ ਸਾਨੂੰ ਦੱਸ ਮਾਨਾ। ਧੋਖਾ ਦਿੱਤਾ ਤੂੰ ਪਹਿਲੇ ਪਰਿਵਾਰ ਤਾਹੀਂ, ਪਤੀ ਪਰਮੇਸ਼ਰ ਦਾ ਨਾਂ ਬਦਨਾਮ ਕੀਤਾ। ਦੱਸ ਕੀ ਕਸੂਰ ਸੀ ਉਹਨਾਂ ਬੱਚਿਆਂ ਦਾ, ਪਿਤਾ ਬਣਿਆਂ ਨੀ ਕੀ ਗੁਨਾਹ ਕੀਤਾ। ਕਾਲੀਆਂ ਕਰਤੂਤਾਂ ਤੋਂ ਤੈਨੂੰ ਉਹ ਡੱਕਦੇ ਸੀ, ਦੋਸ਼ ਦੂਜੇ ਦੇ ਸਿਰਾਂ ਤੇ ਲਾਈ ਜਾਨਾ। ਨਾ ਤੂੰ ਜੱਟ ਜਾਪੇ, ਨਾ ਤੂੰ ਭੰਡ ਲੱਗੇ, ਕਿਹੜੀ ਕੌਮ ਦਾ ਏ ਸਾਨੂੰ ਦੱਸ ਮਾਨਾ। ਸ਼ਰਮ ਆਉਂਦੀ ਨੀ ਧੀ ਮੁਟਿਆਰ ਹੋਈ, ਉਹਦੇ ਵਰਗੀ ਤੂੰ ਹੋਰ ਲਿਆ ਛੱਡੀ। ਦੱਸ ਪਹਿਲੀ ਨੇ ਕੀ ਗੁਨਾਹ ਕੀਤਾ, ਉਹ ਬੱਚਿਆਂ ਸਮੇਤ ਤੂੰ ਘਰ ਚੋਂ ਬਾਹਰ ਕੱਢੀ। ਇੱਕ ਦਿਨ ਵੇਖ ਲਈਂ ਜ਼ੁਲਮ ਦਾ ਅੰਤ ਹੋਣਾ, ਨੰਗਾ ਸਭਾ ਦੇ ਵਿੱਚ, ਨੰਗਾ ਸਭਾ 'ਚ ਹੋਣਾ ਏ ਤੂੰ ਮਾਨਾ। ਨਾ ਤੂੰ ਭੰਡ ਜਾਂ ਨਾ ਤੂੰ ਜੱਟ ਜਾਪੇ, ਨਾ ਤੂੰ ਭੰਡ ਲੱਗੇ, ਕਿਹੜੀ ਕੌਮ ਦਾ ਏ ਸਾਨੂੰ ਦੱਸ ਮਾਨਾ। ਤੈਨੂੰ ਚੋਰ ਆਖਾਂ ਕਿ ਦੱਸ ਸਾਧ ਆਖਾਂ, ਬੇਈਮਾਨ ਏ ਸਿਰੇ ਦਾ ਖੱਚ ਮਾਨਾ। ਲੁਕ ਛਿਪ ਕੇ ਕਰਦਾ ਏ ਕਈ ਧੰਦੇ, ਕਦੇ ਗੁੱਝੇ ਨਹੀਂ ਰਹਿੰਦੇ ਇਹ ਸੱਚ ਮਾਨਾ। ਗਿਰਗਟ ਵਾਂਗੂ ਤੂੰ ਰੰਗ ਨੂੰ ਬਦਲ ਲੈਂਦਾ, ਪੰਜਾਬ ਆਪਣਾ ਦਿੱਲੀ ਲੁਟਾਈ ਜਾਨਾ। ਨਾ ਤੂੰ ਜੱਟ ਜਾਪੇ, ਨਾ ਤੂੰ ਭੰਡ ਲੱਗੇ, ਕਿਹੜੀ ਕੌਮ ਦਾ ਏ ਸਾਨੂੰ ਦੱਸ ਮਾਨਾ। ਮੂੰਹ 'ਚ ਰਾਮ ਰਾਮ, ਬਗਲ 'ਚ ਛੁਰੇ ਰੱਖੇ, ਧੋਖੇ ਨਾਲ ਤੂੰ ਕਈ ਨੇ ਵਾਰ ਕੀਤੇ। ਤੇਰੇ ਵਾਰਾਂ ਦਾ ਦੇਵਾਂਗੇ ਜਵਾਬ ਤੈਨੂੰ, ਜ਼ਖਮ ਅੱਲੇ ਨੇ ਅਜੇ ਨਾ ਜਾਣ ਸੀਤੇ। ਭਾਵੇਂ ਵੇਖ ਲਈਂ ਸਾਰਾ ਤੂੰ ਜ਼ੋਰ ਲਾ ਕੇ, ਤੈਨੂੰ ਲੈਣਾ ਏ ਲੰਮਿਆਂ ਪਾ ਮਾਨਾ। ਨਾ ਤੂੰ ਜੱਟ ਜਾਪੇ, ਨਾ ਤੂੰ ਭੰਡ ਲੱਗੇ, ਕਿਹੜੀ ਕੌਮ ਦਾ ਏ ਸਾਨੂੰ ਦੱਸ ਮਾਨਾ। ਨਾ ਤੇਰੀ ਅਕਲ ਚੰਗੀ, ਨਾ ਤੇਰੀ ਸ਼ਕਲ ਚੰਗੀ, ਰਹਿੰਦਾ ਦਾਰੂ ਦੇ ਨਾਲ ਤੂੰ ਡੱਕਿਆ ਏ। ਨਾ ਤੇਰੇ ਬੋਲ ਚੰਗੇ, ਨਾ ਤੇਰੇ ਕੌਲ ਚੰਗੇ, ਵੇਖ ਸਾਰਾ ਪੰਜਾਬ ਤੇਥੋਂ ਅੱਕਿਆ ਏ। ਜੇ ਕੋਈ ਕਰਦਾ ਏ ਸੱਚਾ ਸਵਾਲ ਤੈਨੂੰ, ਪੱਤਰਕਾਰਾਂ ਤੇ ਪਰਚੇ ਵੀ ਪਾਈ ਜਾਨਾ। ਨਾ ਤੂੰ ਜੱਟ ਲੱਗੇ, ਨਾ ਤੂੰ ਭੰਡ ਜਾਪੇ, ਕਿਹੜੀ ਕੌਮ ਦਾ ਏ ਸਾਨੂੰ ਦੱਸ ਮਾਨਾ। ਕਲਮ ਬਿੱਟੂ ਦੀ ਲਿਖੂਗੀ ਸੱਚ ਤੇਰਾ, ਜਿੰਨੇ ਮਰਜ਼ੀ ਤੂੰ ਵਲ ਛਲ ਕਰੀ ਜਾਵੇਂ। ਚਾਚੋ ਵਾਲੀਏ ਕਦੇ ਨਾ ਮੁੜਨ ਪਿੱਛੇ, ਕਦਮ ਅੱਗੇ ਤੋਂ ਅੱਗੇ ਨੂੰ ਧਰੀ ਜਾਵੇ। ਨੰਗਾ ਕਰਾਂਗੇ ਭਰੇ ਬਾਜ਼ਾਰ ਅੰਦਰ, ਮਖੌਟਾ ਚਿਹਰੇ ਤੋਂ ਦੇਵਾਂਗੇ ਲਾਹ ਮਾਨਾ। ਨਾ ਤੂੰ ਭੰਡ ਜਾਪੇ, ਨਾ ਤੂੰ ਜੱਟ ਜਾਪੇ, ਕਿਹੜੀ ਕੌਮ ਦਾ ਏ ਸਾਨੂੰ ਦੱਸ ਮਾਨਾ। ਕੋਲ ਚੰਗੇ ਨਾ ਤੇਰੇ ਕੌਲ ਚੰਗੇ, ਵੇਖ ਸਾਰਾ ਪੰਜਾਬ ਤੇਥੋਂ ਅੱਕਿਆ ਏ। ਜੇ ਕੋਈ ਕਰਦਾ ਏ ਸੱਚਾ ਸਵਾਲ ਤੈਨੂੰ, ਜੇ ਕੋਈ ਕਰਦਾ ਏ ਸੱਚਾ ਸਵਾਲ ਤੈਨੂੰ, ਪੱਤਰਕਾਰਾਂ ਤੇ ਪਰਚੇ ਵੀ ਪਾਈ ਜਾਨਾ। ਨਾ ਤੂੰ ਜੱਟ ਜਾਪੇ, ਨਾ ਤੂੰ ਭੰਡ ਲੱਗੇ, ਕਿਹੜੀ ਕੌਮ ਦਾ ਏ ਸਾਨੂੰ ਦੱਸ ਮਾਨਾ। ਅੱਜ ਵੀਰੋ ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਆਓ ਦੁਬਾਰਾ ਫੇਰ ਫਤਿਹ ਦੀ ਸਾਂਝ ਪਾਈਏ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।